ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਦੌੜ ਬਾਈ ਗੋਰੇ ਕੋਲੇ ਆਏ ਆ ਜੀ। ਚਾਰ ਨਗ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ, ਜਿਹੋ ਜਿਹੀ ਤੁਹਾਡੀ ਮੰਗ ਆ ਗਈ। ਤੋਕੜ ਗੱਭਣਾ ਤੇ ਪਹਿਲਣ ਵੱਛੀ ਚੈੱਕ ਪਾਸ, ਇੱਕ ਤਾਜੀ ਸੂਈ ਸਵਾਈ HF ਨਸਲ ਦੀ ਵੈੜ। ਤੇ ਗੱਲਬਾਤ ਬਾਈ ਗੋਰੇ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ 8728 ਵੀਰੇ 043 20।
8728804320, ਪਿੰਡ ਜੀ?
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਨਾਨਕਸਰ ਗੁਰਦੁਆਰੇ ਕੋਲ ਆਪਣਾ ਘਰ।
ਓਕੇ ਜੀ। ਤੇ ਗੋਰੇ ਅੱਜ ਫਿਰ ਕਿੰਨੇ ਦਿਖਾਉਣੇ ਆਪਾਂ?
ਅੱਜ ਆਪਾਂ ਚਾਰ ਦਿਖਾ ਦਾਂ, ਦੋ ਕੱਲ੍ਹ ਦਿਖਾ ਦਾਂਗੇ।
ਅੱਛਾ, ਉਹ ਹਜੇ ਤਿਆਰੀ ਚ ਨਹੀਂ ਪੂਰੀ ਚ ਹਨਾ। ਤੇ ਚਾਰ ਦਿਖਾ ਦਿਆਂਗੇ ਅੱਜ ਆਪਾਂ ਹਨਾ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਗੱਲ ਕਰੀਏ ਨੇ ਗੋਰੇ,
ਇਹ ਦੂਜੇ ਸੂਏ ਸੂਈ ਆ ਬਾਈ, ਫਾਰਮ ਦੀ ਵੱਛੀ ਹੈ ਇਹ।
ਹਾਂ, ਦੂਜੇ ਸੂਏ ਸੂਈ ਹੈ। ਕਦੋਂ ਸੂਈ ਹੈ ਵੀਰੇ?
ਰਾਤ ਸੂਈ ਆ ਬਾਈ ਇਹ 12 ਕੁ ਵਜੇ।
ਜੇਰ ਜੂਰ ਕੰਪਲੀਟ?
ਜੇ ਜੂਸ ਦੀ ਵੀਡੀਓ ਆਪਣੇ ਕੋਲ ਹੈਗੀ ਆ ਬਾਈ।
ਠੀਕ ਹੈ, ਕੀ ਦੇਤਾ ਇਹਨੇ?
ਇਹਨੇ ਬੱਚਾ ਦਿੱਤਾ ਡੈਨਮਾਰਕ ਦਾ, ਪਤਾ ਨਹੀਂ ਕਿਹੜਾ ਸੀਮਨ ਭਰਾਇਆ ਸੀ 4500 ਦਾ ਬੰਦੇ ਨੇ।
ਅੱਛਾ ਅੱਛਾ,
ਬੱਚਾ ਬਹੁਤ ਵਧੀਆ ਦਿੱਤਾ, ਬੱਚਾ ਦਿੱਤਾ।
ਬੱਚਾ ਚੱਲ ਦੇ ਬੱਚਾ ਦਿੱਤਾ। ਓਕੇ, ਖੋਲੋ ਇਹ ਤੋਰਾ ਤਾਰਾ ਕਰਾ ਕੇ ਚੈੱਕ। ਤੇ ਗੋਰੇ ਕਿਹੜਾ ਸੂਆ ਵੀਰੇ?
ਦੂਆ ਸੂਆ 26 ਕਿਲੋ ਪਲੂਣ ਦਾ ਕੱਢਿਆ ਦਾ ਬਈ, ਮੋਗੇ ਏਰੀਏ ਦੀ ਵਹਿੜ ਹੈ।
ਠੀਕ ਆ, ਦੂਜਾ ਸੂਆ 26 ਕਿਲੋ। ਤੇ ਬੌਲਾ ਕਿੰਨਾ ਕੱਢਤਾ ਫਿਰ ਇਹ ਥੱਲੋਂ?
ਬੌਲਾ ਯਾਰ ਤੈਨੂੰ ਝੂਠ ਨਹੀਂ ਮਾਰਦੇ, ਬੱਚੇ ਨੇ ਸਾਰੀ ਖਾਲੀ ਕਰਤੀ ਸਵੇਰੇ ਗਾਂ ਆ, ਹੁਣ ਦੁਬਾਰਾ ਖਿੜੀ ਏ,
ਅੱਛਾ,
ਖੁੱਲ ਗਈ, ਪਤਾ ਨਹੀਂ ਲੱਗਿਆ ਰਾਤ ਸੂਈ ਦਾ।
ਤੇ ਪੂਛ ਥੋੜੀ ਜਿਹੀ ਥੱਲੇ ਟੁੱਟੀ ਆ ਹਨਾ।
ਹਾਂ, ਉਹ ਵੱਢ ਦਿੰਦੇ ਯਾਰ ਜਿੱਥੋਂ ਲਈ ਆਪਾਂ,
ਅੱਛਾ, ਵੀ ਉਹ ਕਰਦੇ ਮਾਰਦੀਆਂ ਮੂਰਦੀਆਂ।
ਲਿਬੜਦੀ ਘੱਟ ਆ ਕਹਿੰਦੇ, ਖੁੱਲੀ ਫਿਰਦੀ ਗਾਂ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਖਾਣ ਬਥੇਰੀ ਗਈ ਸੀ ਰਾਤ।
ਤੇ ਕਿੰਨਾ ਕੁ ਬੌਲਾ ਕੱਢਤਾ ਸੀ ਵੀਰੇ ਆਪਾਂ?
ਬੌਲਾ ਮੈਂ ਤਾਂ ਬੱਚੇ ਨੇ ਸਾਰੀ ਖਾਲੀ ਕਰ ਬੈਠਾ ਰੱਜਿਆ।
ਹੁਣ ਧਾਰਾਂ ਧੂਰਾਂ ਕਰਾ ਦਿਆਂ ਚੈੱਕ, ਸੀਲ ਸਾਊ ਬਹੁਤ ਆ।
ਹਾਂ, ਸੀਲ ਤਾਂ ਮੋੜੀ ਆ,
ਓਕੇ ਜੀ, ਕਰਾਓ ਫਿਰ ਚੈੱਕ।
ਇੱਕ ਹੋਰ ਪੋਲੀ ਬਹੁਤ ਹਲੇ
ਆਹ ਦੇਖੋ ਜੀ, ਥੱਲੇ ਤੋਂ ਕਰੋ ਚੈੱਕ। ਥੱਲੇ ਇੱਕ ਨਾ ਲੇਵਾ ਬਾਹਲਾ ਫਿਟਿੰਗ ਵਾਲਾ ਇਹਦਾ ਹਨਾ ਵੀਰੇ, ਬੌਲਾ ਬਹੁਤ ਗਾੜਾ ਹਨਾ।
ਹਜੇ ਤਾਂ ਬਹੁਤ।
ਆਹ ਦੇਖੋ ਜੀ।
5-4 ਦਿਨ ਪਹਿਲਾਂ ਸੂਪੀ ਥੋੜੀ ਜਿਹੀ।
ਬਸ ਅੱਜ ਬਣ ਜੂ ਆਥਣ ਨੂੰ ਬਥੇਰੀ। ਆਹ ਦੇਖੋ ਜੀ। ਓਕੇ ਵੀਰੇ, ਧਾਰਾਂ ਧੂਰਾਂ ਦੀ ਬੜੀ ਇੱਕ ਨੰਬਰ।
ਕੱਟਾ ਕੱਟਾ ਲਿਆ
ਤੇ ਜਿਹੜੀ ਮਗਰ ਬਚੀ ਜੀ, ਇਹ ਚੋਂ ਤਾਂ ਨਹੀਂ ਕੁਛ ਆਉਂਦਾ?
ਨਹੀਂ, ਇਹ ਚ ਨਹੀਂ ਕੁਛ ਹੁੰਦਾ ਦੇ ਜਵਾਕਾਂ ਨੇ ਚੋਣ ਵਾਲੀ ਆ ਯਾਰ, ਪੋਲੀ ਵਾਲੀ ਆ।
ਠੀਕ ਆ ਵੀਰੇ। ਆਹ ਦੇਖੋ ਜੀ। ਤੇ ਬਾਕੀ ਦੀ ਗੱਲ ਸੀਲ ਬੜੀ ਆ ਹਨਾ।
ਸੀਲ ਨਸਲ ਆ ਯਾਰ ਦੇ, ਪੋਲੀ ਪੋਲੀ ਪਈ।
ਆਹ ਦੇਖੋ, ਬੜੀ ਸੀਲ ਹੈਗੀ। ਤੇ ਬਾਕੀ ਦੀ ਗੱਲ ਨਸਲ ਪੂਰੀ ਕੁਆਲਿਟੀ ਤੇ ਕੱਦ ਕਾਠ ਫੁੱਲ ਹਨਾ, ਫਿਟਿੰਗ ਵਾਲਾ ਲੇਵਾ।
ਹਾਂ, ਫਿਟਿੰਗ ਵਾਲਾ ਲੇਵਾ ਯਾਰ।
ਤੇ ਦੁੱਧ ਫਿਰ ਐਤਕੀ ਕਿੰਨਾ ਕਹਿ ਕੇ ਦੇਵਾਂਗੇ ਗੋਰੇ?
25 ਤਾਂ ਮੌਜ ਨਹੀਂ ਕੱਢੀ ਜਾਊ ਯਾਰ, ਬਾਕੀ ਸੇਵਾ ਮੇਰੇ ਹਿਸਾਬ ਨਾਲ 30 ਨੂੰ ਮੂੰਹ ਮਾਰ ਜੂ ਯਾਰ, ਜਿਹੜੇ ਹਿਸਾਬ ਨਾਲ ਬਰੀਡ ਆ ਦੀ।
ਵੱਧ ਕੱਢ ਦਿਓ, ਵੱਧ ਕੱਢ। ਤੇ ਜਿਵੇਂ ਥਣ ਲੇਵਾ ਹਨਾ ਇੱਕ ਨੰਬਰ।
ਹਾਂ, ਮਾਰ ਜੂਗੀ
ਖੋਲੋ ਇਹਨੂੰ ਫਿਰ, ਤੋਰਾ ਤਾਰਾ ਕਰਾ ਕੇ ਚੈੱਕ ਇੱਕ ਵਾਰੀ ਫੇਰ ਕਰਾਓ ਚੈੱਕ ਇਹਨੂੰ।
ਨਾ ਤੋਰਤੀ ਸੀ ਯਾਰ। ਠੀਕ ਹੈ।
ਆਹ ਦੇਖੋ ਜੀ, ਹੁਣ ਤਾਂ ਧਾਰਾਂ ਧੂਰਾਂ ਹੀ ਆਪਾਂ ਮਾਰਤੀਆਂ, ਥਣ ਵਾਹਵਾ ਕੱਢ ਲਿਆ ਹਨਾ। ਥਣ ਤਾਂ ਊਂ ਵੀ ਬਹੁਤ ਜ਼ਿਆਦਾ ਚੰਗਾ ਹਨਾ।
ਬਾਕੀ ਥਣ ਵੀ ਆਵੇ ਹੁਣ ਪਸਮ ਕੀ ਦੇਣਾ।
ਆਹ ਦੇਖੋ ਜੀ, ਕਰੋ ਤੋਰਾ ਤਾਰਾ ਚੈੱਕ, ਇੱਕ ਨੰਬਰ। ਮੋੜ ਲਿਓ ਵੀਰੇ।
ਬਾਕੀ ਵੱਡੀ ਮੰਨ ਕੇ ਲੱਗੀ ਛੋਟੀ ਮੰਨ।
ਨਹੀਂ ਨਹੀਂ, ਇੱਕ ਪ੍ਰਿੰਟ ਤੇ ਬਰੀਡ, ਬਰੀਡ ਬਹੁਤ ਜ਼ਿਆਦਾ ਹੈਗੀ।
ਬਰੀਡ ਬਹੁਤ ਆ, ਤੈਨੂੰ ਚੰਗਾ ਟੀਕਾ ਭਰਾ ਲਿਆ ਜੀ, ਬਰੀਡ ਵਧੀਆ ਸੀ, ਦੁੱਧ ਵਧੀਆ।
ਤੇ ਬਾਕੀ ਦਾ ਰਹੀ ਨਾਲ ਦੂਜਾ ਸੂਆ, ਕੋਈ ਐ ਨਹੀਂ ਗੱਲ ਹੈਗੀ ਵੀ ਤੀਜਾ ਹੋਵੇ ਦਾ ਹਨਾ।
ਇਹ ਵਜਨ ਦੂਆ।
ਤੇ ਫਿਰ ਪੈਸੇ ਕਿੰਨੇ ਆ ਬਾਈ ਇਹਦੇ ਗੋਰੇ?
ਪੈਸੇ ਮੰਗਣ ਨੂੰ 90 ਨਹੀਂ ਮੰਗਦੇ, 92 ਨਹੀਂ ਦੇ ਯਾਰ 75,000 ਚ ਬੱਚਾ ਛੱਡ ਦਾਂਗੇ ਆਪਾਂ।
ਜਮਾ ਜਾਇਜ਼ ਰੇਟ ਆ ਤੇ ਬਾਕੀ ਦਾ ਲੇਵਾ ਨਹੀਂ ਇਹੋ ਜਿਹਾ ਮਿਲਦਾ, ਦੇਖੋ ਕਿੱਧਰੋਂ ਕਿੱਥੋਂ ਤਾਈਂ ਪਿਆ ਹਨਾ। 75,000 ਚ ਦੇ ਦੇ ਮਾਨਤਾਨ ਥੋੜਾ ਬਹੁਤਾ।
ਬਾ ਕਰ ਦਾਂਗੇ ਮਾੜਾ ਮੋਟਾ।
ਓਕੇ, ਤੇ ਹੁਣ ਆਪਾਂ 2 ਨੰਬਰ ਬੱਛੀ ਦੀ ਗੱਲ ਕਰ ਲਈਏ, ਜਿਹੜੀ ਚੈੱਕ ਪਾਸ ਆ ਇੱਧਰ ਖੜੀ ਆ।
ਇਹ 3 ਮਹੀਨੇ ਦੀ ਗੱਭਣ, ਚਾਰ ਦੰਦ ਆ ਬਈ।
ਚਾਰ ਦੰਦ ਆ ਤੇ 3 ਮਹੀਨੇ ਚੈੱਕ ਪਾਸ ਆ ਵੀਰੇ।
ਹਾਂ, ਚੈੱਕ ਪਾਸ ਆਪਣੀ ਕਰੀ ਪਲੀ ਸਾਮੀ ਦੀ।
ਥਣ ਥੁਣ ਚਾਰ ਹੀ ਆ।
ਚਾਰ ਥਾਣਾ ਦਾ ਸਾਰੇ ਮਗਰ ਯਾਰ।
ਓਕੇ ਜੀ, ਆ ਦੇਖੋ। ਓਕੇ ਵੀਰੇ, ਲੈ ਚਲੋ ਇਹਨੂੰ ਤੋਰਾ ਤਾਰਾ ਕਰਾ ਕੇ ਚੈੱਕ।
ਸੀਲ ਸਾਊ।
ਤੇ ਕੱਦ ਕਾਠ ਦੀ ਬਣੂ ਚੰਗੀ ਹੈ ਨਾ ਵੀਰੇ?
ਹਾਂ, ਬਹੁਤ ਵਧੀਆ ਬਣੂ।
ਬਣੂ ਬਣੂ ਬਹੁਤ ਵਧੀਆ ਇਹ। ਤੇ ਬਾਕੀ ਦੀ ਗੱਲ ਝੋਲੀ ਵਧੀਆ ਪੱਟਣ ਲੱਗ ਗਈ ਹਨਾ। ਤੇ ਗੋਰੇ ਕੀ ਡਿਮਾਂਡ ਆ ਵੀਰੇ ਦੀ?
ਇਹ ਮੁੱਲ ਕਿੰਨਾ ਮਰਜ਼ੀ ਕਰ ਆ ਗਿਆ, 37,000 ਦੇ ਦਾਂਗੇ।
37,000 ਚੋਂ ਥੋੜਾ ਬਹੁਤਾ ਛੋਟ ਛੱਪੇ ਵਾਲਾ ਮਾਨਤਾਨ ਹੋਣਾ।
ਮਾੜਾ ਮੋਟਾ ਮੁੱਲ ਬਰਾਬਰ ਦਾ ਇਹਦਾ ਯਾਰ।
ਜਮਾ ਫੰਡਰਾਂ ਦਾ ਮੰਗੀ ਜਾਂਦੇ ਹਨਾ।
ਹਾਂ, ਗੱਭਣਾ ਚਾਰ ਦੰਦ ਰੀਜਨ ਮੂੰਹ ਪੱਟ ਕੇ ਦਿਖਾ ਦਾਂਗੇ ਆਪਾਂ ਜਿਹੜਾ ਕੋਈ ਆਊਗਾ
ਤੇ ਠੀਕ ਆ ਵੀਰੇ, ਠੀਕ ਆ।
ਦੇ।
ਜਮਾ ਵੀਰੇ ਚਾਰ ਦੰਦ ਦਾ। ਤੇ ਬਾਕੀ ਦੀ ਗੱਲ ਗੋਰੇ, ਜਿਹੜੇ ਵੀਰ ਨੇ ਲੈਣੀ ਆ ਹਨਾ, ਚੈੱਕ ਆਪਦੀ ਕਰਾ ਕੇ ਲਿਜਾਵੇ।
ਆਹ ਕਰਾ ਲੈ ਬਈ ਵਾਲਾ ਕੱਲ ਨੂੰ ਆਪਾਂ ਲਾਂਭਾ ਦੇਵੇ, ਪਰ ਆਪਾਂ ਕਰਾਈਆਂ ਹੁੰਦੀਆਂ ਯਾਰ।
ਹਾਂ, ਕਿਉਂਕਿ ਤੋਕੜ ਗੱਭਣਾ ਜਾਂ ਤੋਕੜ ਕੋਈ ਚੈੱਕ ਕਰਾਉਣ ਵਾਲੀ ਆਪਦੀ ਮੁੜ ਕੇ ਲਾਂਭਾ ਦੇਣ ਨੂੰ ਵਿੱਚ ਵੀਰ ਕਹਿੰਦੇ ਅਸੀਂ ਛੀ
ਹਾਂ, ਆਪਾਂ ਨਹੀਂ, ਆਪਾਂ ਕਰਾ ਕੇ ਲਿਆਉਂਦੇ, ਅਗਲੇ ਦਾ ਵੀ ਕਰਾਉਣ ਦਾ ਹੱਕ ਆਪਾਂ ਨੂੰ।
ਨਹੀਂ, ਵਿੱਚ ਵੀਰ ਕਹਿ ਦਿੰਦੇ ਆ ਨਾ ਵੀ ਅਸੀਂ ਛੀਆਂ ਦੀ ਲਈ ਸੀ, ਇਹ ਤਿੰਨਾਂ ਹੀ ਨਿਕਲੀ, ਉਹਦੇ 'ਚ ਆਪਣਾ ਤਾਂ ਕੋਈ ਕਸੂਰ, ਕਿਉਂਕਿ ਤੁਹਾਡੇ ਕੋਲੇ ਵੀ ਆਈਆਂ ਹੁੰਦੀਆਂ, ਚੈੱਕ ਕਰਾ ਕੇ ਲਿਜਾਓ ਆਪਦੀ।
ਨਹੀਂ ਆਈਆਂ। ਹਾਂ, ਆਪਾਂ ਤਾਂ ਡਾਕਟਰ ਦੇ ਹਿਸਾਬ ਨਾਲ ਲੈਂਦੇ ਆ ਵੀ ਡਾਕਟਰ ਦੱਸਦਾ ਇੰਨੇ ਦੀ ਆ, ਤੇ ਜਿਵੇਂ ਚਾਹੇ ਘਰੋਂ ਲਈਏ ਜਾਂ ਬਾਹਰੋਂ, ਉਹਦੀ ਤਰੀਕ ਲਿਖੀ ਹੁੰਦੀ ਆ।
ਤੇ ਗੋਰੇ 37,000 ਚ ਮਾਨਤਾਨ ਹੋ ਜੂ ਹਨਾ।
ਹਾਂ, ਮਾਨ ਤਾਨ ਕਰਨਾ
ਤੇ ਦੁੱਧ ਤਾਂ ਚੰਗਾ 18-19 ਕਿਲੋ ਤੋਂ ਸਟਾਰਟਿੰਗ ਕਰੂ ਹਨਾ ਪਹਿਲੀ ਵਾਰ।
ਦੇ ਦੂਗੀ ਮੂਹਰੇ, ਨਾਲੇ ਗਰਮੀ ਦੀ ਬਾਹਲੀ ਮੰਨਦੀ ਯਾਰ।
ਓਕੇ ਜੀ, ਤੇ ਹੁਣ ਆਪਾਂ ਕਰ ਲਈਏ ਵੱਡੇ ਸਾਈਜ਼ ਵਾਲੀ ਗਾਂ ਤੋਕੜ ਦੀ ਗੱਲ। ਕੱਲੀ ਤੋਕੜ ਆ ਕਿ ਤੋਕੜ ਗੱਭਣਾ ਵੀਰੇ?
ਨਹੀਂ, ਇਹ ਖਾਲੀ ਤੋਕੜ, ਪਰਲੀ ਗੱਭਣਾ ਬਈ।
ਤੇ ਇਹਦਾ ਬੱਚਾ ਆ, ਬੱਚਾ ਵਿਚਾਲੜਾ, ਠੀਕ ਆ, ਖੜਾ ਜਿਹੜਾ।
ਇਹ ਤਾਂ ਬੱਚਾ ਬੈਠਾ ਖੜਾ ਯਾਰ, ਇਹ ਹੋ ਗਿਆ 4 ਮਹੀਨੇ ਸੂਈ ਦੀ ਇਹ।
ਹਾਂ, ਤੇ ਕਿੰਨਾ ਦੁੱਧ ਆ ਹੁਣ?
ਇਹ ਦੁੱਧ ਤਾਂ ਜਿਹੜੇ ਨਾਲ ਥੱਲੇ ਵੱਧ ਚ ਆਪਾਂ ਲੰਗਿਆ ਜੀ ਫਾਰਮ ਚ ਇਹ ਯਾਰ, ਇਹ ਲੱਗੀਆਂ ਦੀ ਚਵਾਈ ਤੋਂ 2 ਦਿਨ ਤਾਂ ਨਾ ਜੀ ਨਾਲ ਆਇਆ।
ਹੂੰ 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 ਹੂੰ
ਕੱਲ ਕਿਤੇ ਹਟ ਗਿਆ ਰਿੰਗਣਾ, ਹੁਣ ਗਲਾ ਗਲਾ ਕਰ ਦਿੰਦੇ ਇਹਦੇ ਥੱਲੇ ਉਹਦੇ 12 13 ਕਿਲੋ ਸੀ, ਹੁਣ 8 ਕਿਲੋ ਰਹਿ ਗਿਆ ਯਾਰ।
ਓਕੇ, 8 ਕਿਲੋ ਦੇਵਾਂਗੇ ਹੁਣ ਆਪਾਂ।
ਹਾਂ, 8 ਤੋਂ ਵੱਧ ਉੱਪਰ ਆਪਾਂ 8 ਕਹਿ ਕੇ ਦੇਵਾਂਗੇ।
ਤੇ ਢਾਂਚਾ ਢੂੰਚਾ ਬੜਾ ਵੱਡਾ ਹਨਾ ਇਹਦਾ।
ਹਾਂ, ਵੀ ਤਾਂ ਜਿਵੇਂ ਪਾਲਣੀ ਹੈ, ਜਿਹਨੇ ਫੰਡਰ ਵੱਛੀ ਲੈਣੀ ਆ, ਇਹ ਲੈ ਲੈ, ਨਾਲੇ ਗੱਭਣ ਦੀ ਗੱਭਣ ਰਹਿ ਜੂ ਪੂਰੇ, ਨਾਲੇ ਸਾਰਾ ਖਰਚਾ ਕੱਢੂਗੀ।
ਹੂੰ ਹੂੰ ਜਿਵੇਂ ਢਾਂਚਾ ਦੁੱਧ ਵੱਧ ਸਕਦੀ ਹੈ ਗੁਰੇ, ਹੋ ਸਕਦਾ 20 ਕਿਲੋ ਤੇ ਜਾਵੇ।
ਹਾਂ, ਵਧੂ ਵਧੂ ਵਧੂਗੀ ਵਧੂਗੀ ਬਾਈ, ਦੁੱਧ ਤਾਂ ਵਧੂਗੀ।
ਹੂੰ
ਤੇ ਦੂਜੇ ਨੰਬਰ ਤੇ ਵੱਛੀ ਨੂੰ ਚੰਗੀ ਆ ਯਾਰ ਇਹ।
ਨਹੀਂ ਹੈਗੀ ਚੰਗੀ ਵੀਰੇ।
ਥੱਲੋਂ ਤਾਂ ਜਮਾ ਸਹੀ ਆ, ਡਾਕਟਰ ਚੈੱਕ ਕਰੀ, ਅੱਜ ਇਹਦੀ ਫੀਡ ਵੀ ਕੱਢੀ ਵੀ ਆ।
ਓਕੇ ਓਕੇ, ਤੇ ਸੂਆ ਕਿਹੜਾ ਵੀਰੇ?
ਠੀਕ ਆ, ਤੀਏ ਸੂਗੀ ਮੂਹਰੇ ਬਾਈ, ਦੂਏ ਸੂਈ ਦੀ ਆ, ਬਾਹਲੀ ਆ।
ਤੀਏ। ਓਕੇ, ਸੀਲ ਸਾਊ ਆ? ਦਿਖਾਵਾਂਗੇ ਧਾਰਾ ਧੂਰਾ ਇਹਦੀਆਂ ਵੀ ਦੋ ਦੋ।
ਹਾਂ, ਦਿਖਾ ਦੇ।
ਦਿਖਾ ਦਿਓ ਜੋ ਸੀਲ ਸਾਊ। ਤੇ ਦੁੱਧ ਤਾਂ ਗੋਰੇ ਵੱਧ ਦਿੱਤਾ ਵਾ ਹੋਊ ਇਹਦਾ ਹਨਾ ਵੀਰੇ?
ਹਾਂ, ਦੁੱਧ ਵੱਧ ਦਿੱਤਾ ਵਾ, ਬਸ ਥੋੜਾ ਅਣਗਹਿਲੀ ਤੇ ਬੰਦਾ ਬੰਦਾ ਭੱਜ ਜਾਂਦਾ ਫਾਰ ਜਦੋਂ ਵੇਚ ਦਿੰਦਾ ਵਾ ਇਹ ਜਿਹਾ।
ਓਕੇ ਜੀ, ਓਕੇ। ਆ ਦੇਖੋ ਜੀ, ਤੇ ਬਾਕੀ ਦੀ ਗੱਲ ਨਾ ਚੰਗੀ ਆ ਸਾਰੀ ਹਨਾ।
ਥੱਲੋਂ ਤਾਂ ਇੱਕ ਨੰਬਰ ਆ ਯਾਰ, ਦਵਾਈ ਨਹੀਂ ਮਾੜੀ ਹੋਈ ਯਾਰ।
ਬਹੁਤ ਠੀਕ ਆ, ਬਹੁਤ ਠੀਕ ਆ, ਸੀਲ ਸਾਊ ਆ।
ਹਾਂ,
ਤੇ ਪੈਸੇ ਕਿੰਨੇ ਗੋਰੇ ਦੇ?
32 ਦੇ ਦਾਂਗੇ ਆਪਾਂ, ਕਰ ਦਾਂਗੇ।
32,000 ਚ ਮਾਨਤਾਨ ਹੋ ਜੂ। 8 ਕਿਲੋ ਦੁੱਧ ਮਗਰ ਵੱਛਾ ਗਾ, ਸਾਈਜ਼ ਵੱਡਾ ਇਹਦਾ ਜਮਾ।
ਹਾਂ, ਵੱਡੇ ਸਾਈਜ਼ ਦੀ ਆ, 1.25 ਲੱਖ ਦੀ ਦੇ ਦਾਂਗੇ।
ਤੇ ਹੁਣ ਆਪਾਂ ਗੱਲ ਕਰ ਲਈਏ ਲਾਸਟ ਤੇ 4 ਨੰਬਰ ਵਾਲੀ ਦੀ, ਇਹ ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰੇ?
ਇਹ 2.5 ਦੀ ਕਲੀਅਰ ਚੈੱਕ ਪਾਸ ਆ ਬਾਈ।
2.5 ਮਹੀਨਿਆਂ ਦੀ ਕਲੀਅਰ ਚੈੱਕ ਪਾਸ। ਦੁੱਧ ਕਿੰਨਾ ਗਾ?
ਦੁੱਧ ਹੋਊਗਾ ਕਿਲੋ ਕਿਲੋ।
ਚੈੱਕ ਹੀ ਕਰਾਊਗੀ ਬਸ ਥਣ
ਹਾਂ, ਥਣ ਚੈੱਕ ਕਰਾਉਂਦੀ ਚਾਰੇ ਮਾੜੇ ਜੇ ਮੌਕੇ ਕਥਾਂ ਤੇ ਉਹਦਾ ਕੋਈ ਚੱਕਰ ਉੱਡ ਜਾਣਗੇ। ਦਵਾਈ ਦੱਸ ਦਾਂਗੇ ਆਪਾਂ ਬੰਦੇ ਨੂੰ ਜਿਹੜਾ ਵੀ ਲੈ ਜੂਗਾ।
ਉਹ ਤਾਂ ਉੱਡ ਜਾਣਗੇ। ਠੀਕ ਆ, ਲਿਆਓ ਜੀ।
ਤੋਰਾ ਤਾਰਾ ਕਰਾਈ ਅੱਗੇ ਚੈੱਕ ਤੇ ਗੋਰੇ ਚੈੱਕ ਕਰਾਈ ਵੀ ਆਪਣੀ?
ਆਪਣੀ ਕਰਾਈ ਦੀ ਆ ਬਾਈ, ਹਾਂ, ਜਿਹੜੀ ਕਰਾਈ ਦੀ ਉਹ ਕਰਾਈ ਕਹਾਂਗੇ, ਫੰਡਰ ਦਾ ਫੰਡਰ ਕਹਾਂਗੇ।
ਠੀਕ ਆ ਵੀਰੇ।
ਐਵੇਂ ਆਪਾਂ ਆ ਵੀ ਕਹਿੰਦੇ 1.5 ਮਹੀਨੇ ਟੀਕਾ ਲੱਗਾ, ਸਵਾ ਲੱਗਾ, ਉਹ ਫਾਇਦਾ ਨਹੀਂ।
ਨਹੀਂ, ਠੀਕ ਆ ਤੇਰੀ ਗੱਲ ਇਹ ਜਮਾ।
ਵਿੱਚ ਕਹੇ ਤੇ ਬੰਦੇ ਅਗਲਾ 15 ਦਿਨ ਹੋ ਗਏ, 25 ਦਿਨ ਹੋ ਗਏ।
ਆ ਉਹ ਜਾਣ ਕੇ ਵੀ ਅਗਲੇ ਨਾਲ ਉਹੀ ਧੋਖਾਧੜੀ ਵਾਲੀ ਗੱਲ ਹੀ ਆ ਜਾਂਦੀ ਆ।
ਹੋਰ ਪਹਿਲਾਂ ਦਲੇਰੀ ਨਾਲ ਲੈ ਲੈਂਦਾ ਯਾਰ।
ਵੀ ਕੀ ਪਤਾ ਰਹਿ ਜੇ।
ਅਰੇ ਕੀ ਉਹਦਾ ਰਹੀ ਜੀ।
ਤੇ ਕਈ ਬੰਦੇ ਸੱਚ ਵੀ ਬੋਲਦੇ ਹੁੰਦੇ ਆ, ਲੱਗਿਆ ਹੁੰਦਾ ਕਿਸੇ ਦੇ ਹਨਾ।
ਹਾਂ।
ਤੇ ਗੋਰੇ ਇਹ ਕਿਹੜੇ ਸੂਏ ਵਾਸਤੇ ਗੱਭਣ ਆ ਵੀਰੇ?
ਇਹ ਤੀਏ ਵਾਰੀ ਇਹ ਬਾਈ, ਵੱਡੇ ਸਾਈਜ਼ ਦੁੱਧ ਬਹੁਤ ਪਾਇਆ ਬੈਠਦਾ।
ਠੀਕ ਆ।
ਇਹ ਉਹਨਾਂ ਨੇ ਚੋਣ ਦੇ ਕਾਰਨ ਹੀ ਗਾਂ ਛੱਡਤੀ।
2.5 ਮਹੀਨਿਆਂ ਦੀ ਆ ਇਹ?
ਹਾਂ, ਢਾਈ ਦੀ ਗੱਭਣ ਹੈ ਤੇ ਦੁੱਧ ਬਸ ਆਉਂਦੀ ਇਹ ਵੀ।
ਤੇ ਪੈਸੇ ਫਿਰ ਇਹਦੇ ਕਿੰਨੇ ਜਾਇਜ਼ ਜੇ ਬਸ?
ਮੁੱਲ ਕੁਛ ਮਰਜ਼ੀ ਕੇ 35 ਦੇ ਦਾਂਗੇ ਯਾਰ।
35 ਦੀ। ਤੇ ਸੀਲ ਸਾਊ ਬਹੁਤ ਆ, ਦੇਖੋ ਥਣ ਦਿਖਾਉਂਦੀ ਆ, ਦੇਖੋ ਜੀ।
ਥਣ ਚੈੱਕ ਕਰਕੇ ਲੈ ਕੇ ਜਾਊ ਅਗਲਾ।
ਠੀਕ ਹੈ ਵੀਰੇ। ਤੇ ਗਾਂ ਵੱਡੇ ਢਾਂਚੇ ਵਾਲੀ ਦੁੱਧ ਬਹੁਤ ਦਿੱਤਾ ਹੋਊ ਯਾਰ ਇਹਨੇ ਤਾਂ।
ਹਾਂ ਹਾਂ ਹਾਂ।
ਦੱਸਿਆ ਕੁਛ ਕਿੰਨਾ ਕੁ ਦੁੱਧ ਦਿੰਦੀ ਰਹੀ ਹੈ ਪਹਿਲਾਂ?
35 36 ਕਿਲੋ ਦੁੱਧ।
ਆਹ ਦੇਖੋ ਥਣ ਚਾਰੇ ਓਕੇ ਆ।
ਚਾਰਾ ਥਣ ਚ ਨਹੀਂ ਗਲਤ ਗਲਤ ਹੋ ਗਈ।
2.5 ਮਹੀਨੇ ਚੈੱਕ ਪਾਸ। ਤੇ
ਬਾਕੀ ਸਾਈਜ਼ ਵਾਲੀ ਆ, ਪਲੀ ਦੀ ਸਮੀ ਦੀ ਆ। ਚਾਹੇ ਤਾਂ ਦੁੱਧ ਤਾਂ ਮੰਗ ਤੇ ਨਾ ਹੀ ਦੇਵੇ, ਪਾਸੇ ਲਾ ਦੇ ਵਾਲਾ ਯਾਰ। 90 ਦਾ ਗੇਰ ਲਾ ਜੂਗੀ, 80 90 ਦਾ ਮੌਜ।
ਲਾਜੂ ਲਾਜੂ। ਤੇ ਇਹਦੇ ਕਿੰਨੇ ਪੈਸੇ ਸੀ ਵੀਰੇ?
ਇਹ 35 ਦੀ ਕਹੀ ਯਾਰ।
35 ਦੀ। ਤੇ ਵੀਰੇ ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ ਆ।
ਬਾਕੀ ਝੋਲੀ ਬਹੁਤ ਆ ਦੇਖ।
ਚੰਗੇ ਆ ਤੋਕੜ ਗੱਭਣ। ਤੇ ਇੱਧਰ ਤਾਜੀ ਸੂਈ ਵੀ ਦਿਖਾਤੀ ਤੁਹਾਨੂੰ। ਤੇ ਬਾਕੀ ਦੀ ਗੱਲ ਵੀਰੇ, ਨੰਬਰ ਬਾਈ ਦਾ 8728804320, ਪਿੰਡ ਭਦੌੜ ਜੀ। ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ ਆ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।